ਇੱਕ ਮਿੰਟ ਰੁਕੋ, ਰੁਕੋ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੀਤਾ ਹੈ। ਤੇ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਬਰਸਾਤ ਨਾਲ ਕੀ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਬਰਸਾਤ ਨਾਲ ਇਹ ਸਮੱਸਿਆ ਇਹ ਦੇਖੋ, ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ। ਮੇਰੀ ਬੇਟੀ ਨੂੰ ਮੈਂ ਸਕੂਲ ਲਗਾਇਆ, ਪਰ ਮੈਂ ਹੁਣ ਇਸ ਕਰ ਆਹ ਹਾਲਾਤ ਕਰਕੇ ਸਕੂਲ ਨਹੀਂ ਛੱਡ ਕੇ ਆ ਪਾ ਰਹੀ। ਮੈਂ ਆਪਣੀ ਬੇਟੀ ਸਕੂਲੋਂ ਮਤਲਬ ਭੇਜ ਨਹੀਂ ਰਹੀ। ਕਿੰਨੇ ਦਿਨ ਹੋ ਗਏ ਵੀ ਮੈਂ ਇਸੀ ਸਮੱਸਿਆ ਕਰਕੇ ਆਪਣੀ ਬੇਟੀ ਨਹੀਂ ਭੇਜ ਰਹੀ ਸਕੂਲ ਵੀ ਲੈ।
ਕੀ ਨਾਮ ਹੈ ਤੁਹਾਡਾ ਜੀ?
ਤੇਜ ਕੌਰ।
ਬਰਸਾਤ ਹੋਈ ਜੀ, ਕੀ ਸਮੱਸਿਆ ਆਈ ਤੁਹਾਨੂੰ?
ਬਰਸਾਤ ਹੋਈ ਜੀ, ਪਾਣੀ ਖੜ ਜਾਂਦਾ, ਚਿੱਕੜ ਹੋ ਜਾਂਦਾ, ਪੈਰ ਸਲਿੱਪ ਮਾਰ ਗਿਆ, ਮੇਰਾ ਮੋਢਾ ਦੁਖਦਾ, ਉੱਠਣਾ ਬਾਂਹ ਨਹੀਂ ਉੱਠਦੀ ਹੈਗੀ। ਤੇ ਬਾਕੀ ਬੱਚਿਆਂ ਨੂੰ ਵੀ ਬਹੁਤ ਪਰੇਸ਼ਾਨੀ ਹੈ ਜੀ। ਕੀ ਕਰੀਏ ਹੁਣ, ਸਾਡੀ ਸੜਕ ਬਣੇ, ਪਾਣੀ ਆਵੇ। ਤੇ ਜਿੱਦੇ ਬਰਸਾਤ ਹੁੰਦੀ ਹੈ, ਸਾਡਾ ਆਹੀ ਹਾਲ ਹੁੰਦਾ, ਕਿਸੇ ਪਾਸੇ ਪਾਣੀ ਨਹੀਂ ਲੰਘ ਰਿਹਾ।
ਸਰ, ਆਹ ਦੇਖੋ, ਅੱਜ ਸਵੇਰੇ ਹੀ ਮੈਂ ਡਿੱਗ ਗਿਆ ਜੀ ਇੱਥੇ। ਮੈਂ ਪਾਣੀ ਕੱਢ ਰਿਹਾ ਸੀ, ਬਲਕਿ ਵੀ ਜਿਹੜਾ ਗਲੀ 'ਚ ਪਾਣੀ ਖੜਾ ਵੀ ਉਹਨੂੰ ਸੀਵਰੇਜ ਕੱਢਦੀ ਹੈ, ਕਹੀ ਲੈ ਕੇ ਕੱਢ ਰਿਹਾ ਸੀ, ਮੇਰਾ ਪੈਰ ਸਲਿੱਪ ਹੋ ਗਿਆ, ਮੈਂ ਇੱਥੇ ਡਿੱਗ ਪਿਆ ਜੀ। ਮੇਰੀ ਪਹਿਲਾਂ ਵੀ ਲੱਤ ਟੁੱਟੀ ਹੋਈ ਹੈ ਜੀ, ਮੈਂ ਬਚ ਗਿਆ, ਮਤਲਬ ਹਜੇ ਸੱਟ ਨਹੀਂ ਵੱਜੀ ਮੇਰੇ ਅੱਜ, ਪਰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਜਦੋਂ ਮੀਂਹ ਪੈ ਜਾਂਦਾ, ਮਤਲਬ ਟੱਪਿਆ ਨਹੀਂ ਜਾਂਦਾ ਹੈਗਾ। ਅੱਜ ਸਾਡੀ ਭਾਬੀ ਆ, ਸਕੂਲ ਜਾਂਦੇ ਨੇ, ਉਹ ਪੈਦਲ ਗਏ ਨੇ ਜੀ, ਵੈਸੇ ਸਕੂਟੀ ਤੇ ਜਾਂਦੇ ਨੇ, ਅੱਜ ਉਹ ਪੈਦਲ ਗਏ ਨੇ। ਬੱਚਿਆਂ ਨੂੰ ਲੈ ਕੇ ਕੋਈ ਵੀ ਮਤਲਬ ਜਾ ਨਹੀਂ ਸਕਦਾ। ਮੈਂ ਬੱਚੇ ਨੂੰ ਬਾਹਰ ਕਲੋਨੀ ਦੇ ਬਾਹਰ ਛੱਡ ਕੇ ਗੇਟ ਤੇ ਆਇਆ ਜੀ ਬੱਚਿਆਂ ਵਾਸਤੇ। ਮਤਲਬ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ ਸਾਨੂੰ ਬਰਸਾਤ ਆਉਣ ਤੋਂ ਬਾਅਦ ਜੀ।
ਦੇਖੋ, ਕੀ ਨਾਮ ਹੈ ਤੁਹਾਡਾ?
ਮੇਰਾ ਭਗਵਾਨ ਦਾਸ ਸ਼ਰਮਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਹੈ ਜੀ ਸਮੱਸਿਆ, ਇੱਕ ਸਾਲ ਹੋ ਗਿਆ, ਮਤਲਬ ਸੀਵਰੇਜ ਪਾਇਆ ਸੀ, ਉਸ ਤੋਂ ਬਾਅਦ ਸੜਕ ਸਾਰੀ ਖਰਾਬ ਹੋ ਗਈ ਤੇ ਉਹ ਵਾਰ-ਵਾਰ ਜਾ ਰਹੇ ਨੇ ਕਮੇਟੀ ਦੇ ਵਿੱਚ ਤੇ ਉਹ ਕਹਿੰਦੇ ਬਣਾਵਾਂਗੇ ਬਣਾਵਾਂਗੇ, ਪਰ ਬਣ ਨਹੀਂ ਰਹੀ। ਬਸ ਬਹੁਤ ਸਮੱਸਿਆ ਆ ਰਹੀ ਹੈ ਲੰਘਣਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਾਸ ਸ਼ਰਮਾ ਹੈ ਜੀ।
ਇਹ ਹਰ ਵਾਰ ਬਰਸਾਤ ਹੁੰਦੀ ਹੈ, ਤੁਹਾਨੂੰ ਕੀ ਸਮੱਸਿਆ ਆਉਂਦੀ ਹੈ?
ਸਰ, ਸਮੱਸਿਆ ਤੁਹਾਡੇ ਸਾਹਮਣੇ ਹੈ ਜੀ, ਇੱਥੋਂ ਲੰਘ ਨਹੀਂ ਸਕਦਾ ਕੋਈ ਬੰਦਾ। ਬਜ਼ੁਰਗ ਨੇ ਜੀ, ਕੋਈ ਗਿਰ ਜੇ, ਕੋਈ ਸਿਆਣਾ। ਆਹ ਮੁੰਡਾ ਹੁਣੀ ਗਿਰ ਕੇ ਹਟਿਆ ਜੀ, ਇਹਦੇ ਲੱਤ ਪਹਿਲਾਂ ਇਹਦਾ ਆਪਰੇਸ਼ਨ ਹੋਇਆ ਹੋਇਆ, ਬਾਂਹ ਇਹਦੀ ਟੁੱਟੀ ਹੋਈ ਹੈ ਜਿਸ ਸਾਈਡ ਤੋਂ ਡਿੱਗਿਆ ਇਹ। ਸਰ, ਬੱਚੇ ਨੇ, ਬੱਚੇ ਨਹੀਂ ਲੰਘ ਸਕਦੇ ਇੱਥੇ, ਲੇਡੀਜ਼ ਨੇ, ਬ- ਬਜ਼ੁਰਗ ਨੇ ਸਾਡੇ। ਸਰ, ਸਮੱਸਿਆ ਜਿ- ਜਦੋਂ ਵੀ ਬਾਰਿਸ਼ ਆਉਂਦੀ ਹੈ, ਇੱਥੋਂ ਸਾਡਾ ਲ- ਲੰਘਣਾ ਦੁੱਭਰ ਹੋ ਜਾਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਰਿਕੁਐਸਟ ਕਰ ਚੁੱਕੇ ਹਾਂ ਸਰ ਵੀ ਇੱਥੇ ਸੜਕ ਦਾ ਸਾਡਾ ਕੁਝ ਵੀ ਬੰਦੋਬਸਤ ਕੀਤਾ ਜਾਵੇ। ਅਸੀਂ ਬਹੁਤ ਜ਼ਿਆਦਾ ਤੰਗ ਆ ਇਸ ਚੀਜ਼ ਤੋਂ।
ਸਾਲ ਭਰ ਹੋ ਗਿਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਸਰਜੀਤ ਕੌਰ।
ਕੀ ਅਹ, ਇਹ ਬਰਸਾਤ ਹੋਈ ਜੀ, ਉਹਦੇ ਨਾਲ ਤੁਹਾਨੂੰ ਕੀ ਸਮੱਸਿਆ ਆਈ?
ਸਾਨੂੰ ਜੀ ਪੰਜ ਚਾਰ ਘਰਾਂ ਨੇ ਪਰੇਸ਼ਾਨ ਕਰ ਰੱਖਿਆ। ਸਾਡੇ ਇਹ ਨਹੀਂ ਬਣਨ ਦਿੰਦੇ ਹੈਗੀ ਸੜਕ। ਇਹ ਮੁੰਡਾ ਗਿਰ ਵੀ ਗਿਆ, ਲੱਤ ਅੱਗੇ ਮੇਰੀ ਟੁੱਟੀ ਪਈ ਆ, ਸਵੇਰੇ ਮੈਂ ਗਿਰ ਗਈ। ਹੁਣ ਕਰੀਏ ਕਿਆ ਜੀ, ਅਸੀਂ ਕਿੱਥੇ ਜਾਈਏ ਹੁਣ? ਇਹ ਪੰਜ ਚਾਰ ਘਰੇ ਸਾਨੂੰ ਬਾਹਰ ਹੀ ਨਹੀਂ ਆਣ ਦਿੰਦੇ ਹੈਗੇ। ਸਾਲ ਹੋ ਗਿਆ, ਵੀਹ ਘਰੇ ਇੱਕ ਪਾਸੇ, ਚਾਰ ਘਰ ਸਾਨੂੰ ਨਹੀਂ ਕੁਛ ਕਰਨ ਦਿੰਦੇ ਹੈਗੇ। ਇਹ। ਇਹਨਾਂ ਦਾ ਮਸਲਾ ਹੱਲ ਕਰੋ।
ਆਪਾਂ ਨਾ ਜੀ।